Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਤਸਵੀਰਾਂ ਤੁਹਾਡੇ ਸਾਹਮਣੇ ਜਿਹੜੀਆਂ ਦਿਖਾਉਣ ਲੱਗੇ ਆ, ਇਹ ਪਿੰਡ ਮਾੜੀ ਦੀਆਂ, ਜੋ ਕਿ ਬੀਤੀ ਰਾਤ ਪੈਟਰੋਲ ਬੰਬ ਸੁੱਟ ਕੇ ਕੁਝ ਅਣਪਛਾਤੇ ਵਿਅਕਤੀ ਭੱਜ ਜਾਂਦੇ ਆ। ਤਸਵੀਰਾਂ 'ਚ ਵੇਖ ਰਹੇ ਹੋ, ਜਿੱਥੇ ਪੈਟਰੋਲ ਬੰਬ ਸੁੱਟਿਆ ਗਿਆ ਉੱਥੇ ਅੱਗ ਜਿਹੜੀ ਲੱਗ ਗਈ ਹੈਗੀ ਹੈ ਤੇ ਪਰ ਉਹ ਰਹਿੰਦੇ ਸਮੇਂ ਦੇ ਵਿੱਚ ਅੱਗ ਉਹਨਾਂ ਵੱਲੋਂ ਬੁਝਾ ਵੀ ਲਈ, ਕਿਉਂਕਿ ਕੋਲੇ ਹੀ ਉਹ ਸਾਈਕਲਾਂ ਦਾ ਕੰਮ ਜਿਹੜੇ ਉਹ ਕਰਦੇ ਪਏ ਸੀ। ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਤੇ ਪਰ ਉਹ ਮੋਟਰਸਾਈਕਲ ਸਵਾਰ ਪੈਟਰੋਲ ਬੰਬ ਸੁੱਟ ਕੇ ਭੱਜਣ ਵਿੱਚ ਸਫਲ ਹੋ ਜਾਂਦੇ ਆ। ਤਸਵੀਰਾਂ 'ਚ ਵੇਖੋ ਤੁਸੀਂ, ਦੋ ਜਣੇ ਹੁੰਦੇ ਆ ਮੋਟਰਸਾਈਕਲ ਤੇ, ਉਹ ਪੈਟਰੋਲ ਬੰਬ ਸੁੱਟ ਕੇ ਭੱਜ ਜਾਂਦੇ ਆ। ਪਰ ਜਿਹੜੇ ਬੰਦੇ ਉੱਥੇ ਕੰਮ ਕਰਦੇ ਪਏ ਹੈਗੇ ਆ, ਸਾਈਕਲ ਠੀਕ ਕਰਦੇ ਪਏ ਹੈਗੇ ਆ, ਉਹਨਾਂ ਵੱਲੋਂ ਇਹਤਿਆਤ ਦੇ ਨਾਲ ਜਲਦੀ ਦੇਣੇ ਜਿਹੜਾ ਮੋਟਰਸਾਈਕਲ ਨੂੰ ਵੀ ਸ਼ਾਇਦ ਅੱਗ ਲੱਗ ਸਕਦੀ ਸੀਗੀ, ਪਰ ਉਹ ਬੁਝਾ ਲਈ ਗਈ। ਤੇ ਇਹ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦਿਸਦਾ ਪਿਆ ਹੈ, ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ। ਦਿਨ ਦਿਹਾੜੇ ਹੀ ਗੋਲੀਆਂ ਜਿਹੜੀਆਂ ਪਹਿਲਾਂ ਪਿੰਡ ਮਾੜੀ ਦੇ ਵਿੱਚ ਚੱਲੀਆਂ ਸੀ, ਉਹਨਾਂ ਦਾ ਕੀ ਬਣਿਆ, ਉਹਨਾਂ ਲੋਕਾਂ ਨੂੰ ਫੜਿਆ ਗਿਆ ਜਾਂ ਨਹੀਂ ਫੜਿਆ ਗਿਆ? ਪਰ ਤੀਜੀ ਵਾਰਦਾਤ ਇਸ ਟਾਈਮ ਜਿਹੜੀ ਪਿੰਡ ਮਾੜੀ ਦੇ ਵਿੱਚ ਬੀਤੇ ਦਿਨ ਹੋ ਚੁੱਕੀ ਆ, ਜਿਹਦੀਆਂ ਤਸਵੀਰਾਂ ਲਾਈਵ ਤੁਸੀਂ ਸੀਸੀ ਫੁਟੇਜ ਦੀਆਂ ਦੇਖ ਰਹੇ ਹੋ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।